ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਵਿੱਚ ਆਉਣ ਵਾਲੀ ਗੋਭ ਦੀ ਸੁੰਡੀ ਦੀ, ਕਿਉਂਕਿ ਕੁਝ ਫਾਰਮਰਾਂ ਦੇ ਫੋਨ ਆਏ ਹੈ ਕਿ ਸਾਡੀ ਫਲਾਣੀ ਫਲਾਣੀ ਵੈਰਾਈਟੀ ਦੇ ਵਿੱਚ ਅਸੀਂ ਸੁੰਡੀ ਦੇਖੀ ਹੈ। ਕਿਸਾਨ ਦੋਸਤੋ, ਪਹਿਲਾਂ ਆਪਾਂ ਗੱਲ ਕਰਾਂਗੇ, ਕੁਝ ਯੂਟਿਊਬਰ ਵੀਰ ਜਿਹੜੇ ਚੰਗੇ ਪੜ੍ਹੇ ਲਿਖੇ ਹੈ, ਰਿਸਰਚ ਤੋਂ ਵੀ ਜਾਣੂ ਹੈ, ਉਹਨਾਂ ਦੇ ਮੂੰਹੋਂ ਆਪਾਂ ਗੱਲ ਸੁਣੀ ਹੈ ਵੀ ਇਹ ਜਿਹੜੀਆਂ ਜ਼ਹਿਰਾਂ ਵਾ, ਇਹ ਨਹੀਂ ਪਾਉਣੀਆਂ ਚਾਹੀਦੀਆਂ। ਠੀਕ ਹੈ, ਖੇਤੀ ਦੇ ਵਿੱਚ ਘੱਟ ਜ਼ਹਿਰਾਂ ਵਰਤਣੀਆਂ ਚਾਹੀਦੀਆਂ, ਪਰ ਲੋੜ ਪੈਣ ਤੇ ਆਪਾਂ ਨੂੰ ਇਹ ਜ਼ਹਿਰਾਂ ਪਾਉਣੀਆਂ ਪੈਣੀਆਂ। ਡਿਪਾਰਟਮੈਂਟ ਵੀ ਕਹਿੰਦਾ ਹੈ ਗੋਭ ਦੀ ਸੁੰਡੀ ਦੇ ਉਦੋਂ ਤੱਕ ਦਵਾਈ ਦਾ ਛਿੜਕਾਅ ਨਾ ਕਰੋ, ਚਾਹੇ ਉਹ ਸਪਰੇਅ ਹੈ, ਚਾਹੇ ਉਹ ਦਾਣੇਦਾਰ ਹੈ, ਜਦ ਤੱਕ ਤੁਹਾਨੂੰ ਤਿੰਨ ਤੋਂ ਪੰਜ ਪਰਸੈਂਟ ਸੁੰਡੀ ਦਾ ਹਮਲਾ ਨਾ ਵਿਖੇ। ਵੀਡੀਓ ਕੁਛ ਮੈਂ ਡਾਟੇ ਕਲੈਕਟ ਕੀਤੇ ਆ। ਫਾਰ ਐਗਜ਼ਾਮਪਲ, ਝੋਨਾ ਐਵਰੇਜ ਪੈਂਹਠ ਹਜ਼ਾਰ ਰੁਪਏ ਦਾ ਨਿਕਲਦਾ ਹੈ। ਝੋਨਾ ਬਾਸਮਤੀ ਐਵਰੇਜ ਪੈਂਹਠ ਹਜ਼ਾਰ ਰੁਪਏ ਦਾ ਨਿਕਲਦਾ ਹੈ। ਮੇਰੇ ਕੋਲ ਕੁਝ ਫਾਰਮਰ ਮਾਲਵੇ ਦੇ, ਕੁਝ ਮਾਝੇ ਦੇ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਦਾ ਪਿਛਲੇ ਸਾਲ ਸੌ ਸੌ ਮਣ, ਯਾਨੀ ਕਿ ਚਾਲੀ ਚਾਲੀ ਕੁਇੰਟਲ ਵੀ ਝੋਨਾ ਨਿਕਲਿਆ। ਮੈਂ ਗਿਣਦਾ ਜੀ, ਐਵਰੇਜ ਝੋਨਾ ਪੈਂਹਠ ਹਜ਼ਾਰ ਰੁਪਏ ਦਾ ਨਿਕਲਿਆ ਹੈ, ਤੇ ਜੇ ਆਪਾਂ ਸੁੰਡੀ ਆ ਗਈ ਹੈ ਤੇ ਤਿੰਨ ਪਰਸੈਂਟ ਮੰਨ ਲਓ, ਤਿੰਨ ਪਰਸੈਂਟ ਹੀ ਆਈ ਹੈ, ਜੇ ਉਹ ਤਿੰਨ ਪਰਸੈਂਟ ਵੀ ਸਾਡੇ ਖੇਤ ਨੂੰ ਡੈਮੇਜ ਕਰਦੀ ਹੈ, ਸਾਡੇ ਝਾੜ ਨੂੰ ਤਿੰਨ ਪਰਸੈਂਟ ਘਟਾਉਂਦੀ ਹੈ, ਤੇ ਉੱਨੀ ਸੌ ਪੰਜਾਹ ਰੁਪਏ ਦਾ ਆਪਣਾ ਡੈਮੇਜ ਇੱਕ ਕਿੱਲੇ ਮਗਰ ਤਿੰਨ ਪਰਸੈਂਟ ਤੇ ਆ ਜਾਂਦਾ ਹੈ। ਤੇ ਜ਼ਰੂਰੀ ਨਹੀਂ ਉਹ ਤਿੰਨ ਪਰਸੈਂਟ ਹੀ ਹੋਵੇ, ਆਪਾਂ ਨੂੰ ਟਾਵੀਂ ਟਾਵੀਂ ਵਿਖੀ ਹੈ, ਹੋ ਸਕਦਾ ਕਈ ਗੋਦੀਆਂ ਮੰਜੇ ਮੰਜੇ ਜਿੰਨਾ, ਪੀੜ੍ਹੀ ਪੀੜ੍ਹੀ ਜਿੰਨਾ ਜਗ੍ਹਾ ਇਹ ਸੁੰਡੀ ਕਈ ਵਾਰ ਵੇਲ ਕਰ ਜਾਂਦੀ ਹੈ। ਪੰਜ ਪਰਸੈਂਟ ਵੀ ਹੋ ਸਕਦੀ ਹੈ, ਸੱਤ ਵੀ ਹੋ ਸਕਦੀ ਹੈ, ਜ਼ਿਆਦਾ ਵੀ ਹੋ ਸਕਦੀ ਹੈ। ਪੰਜ ਪਰਸੈਂਟ ਦਾ ਨੁਕਸਾਨ ਜਿਹੜਾ ਪੈਂਹਠ ਹਜ਼ਾਰ ਐਵਰੇਜ ਕਿੱਲੇ ਦਾ ਜਿਹਦਾ ਝੋਨਾ ਨਿਕਲਿਆ, ਉਹਦੇ ਖੇਤ ਦੇ ਵਿੱਚ ਪੰਜ ਪਰਸੈਂਟ ਤੱਕ ਗੋਭ ਦੀ ਸੁੰਡੀ ਨੁਕਸਾਨ ਕਰ ਜੇ, ਮੁੰਜਰਾਂ ਪੰਜ ਪਰਸੈਂਟ ਨਿਕਲ ਆਉਣ। ਪੰਜ ਪਰਸੈਂਟ ਦਾ ਮਤਲਬ ਹੁੰਦਾ ਸੌ ਦੇ ਵਿੱਚੋਂ ਪੰਜ ਮੁੰਜਰਾਂ ਸੁੱਕੀਆਂ, ਤੇ ਵੀਰੇ ਉਹਦਾ ਬੱਤੀ ਸੌ ਪੰਜਾਹ ਰੁਪਏ ਦਾ ਕਿੱਲੇ ਦਾ ਨੁਕਸਾਨ ਹੋ ਜਾਂਦਾ ਹੈ। ਜਿਸ ਵੇਲੇ ਸਾਨੂੰ ਕੁਝ ਯੂਟਿਊਬਰ ਤੇ ਡਿਪਾਰਟਮੈਂਟ ਕਹਿੰਦਾ ਹੈ ਵੀ ਆਪਾਂ ਨੂੰ ਸੁੰਡੀ ਮਾਰਨ ਲਈ ਕੋਈ ਜੁਗਤ ਕਰਨੀ ਪਊਗੀ। ਚਲੋ ਪੰਜ ਪਰਸੈਂਟ ਵੇਖ ਗਿਆ, ਆਪਾਂ ਸਪਰੇਅ ਕਰਦੇ ਹਾਂ। ਇਕਨੋਮਿਕਲੀ ਖਰਚਾ ਤੇ ਆਪਣਾ ਉਹੀ ਰਿਹਾ ਜਿਹੜਾ ਪਹਿਲਾਂ ਕਰਨਾ ਸੀ। ਸੁੰਡੀ ਆਈ ਨੂੰ ਮਾਰਨਾ ਔਖਾ ਹੈ ਪੈਣ ਨਾਲੋਂ ਰੋਕਣ ਤੇ। ਆਪਾਂ ਸੁੰਡੀ ਇਹ ਪੈਣ ਹੀ ਨਾ ਦਈਏ, ਕਿਉਂਕਿ ਕੁਝ ਟੈਕਨੀਕਲ ਇਸ ਵੇਲੇ ਮਾਰਕੀਟ ਦੇ ਵਿੱਚ ਜਿਹੜੇ ਵਿਕ ਰਹੇ ਆ, ਉਹ ਸੇਫ ਵੀ ਹੈ ਤੇ ਖਰਚਾ ਵੀ ਉਹਨਾਂ ਦਾ ਪਹਿਲਾਂ ਨਾਲੋਂ ਕਾਫੀ ਘਟ ਗਿਆ ਹੈ। ਫਾਰ ਐਗਜ਼ਾਮਪਲ, ਆਪਾਂ ਗੱਲ ਕਰਦੇ ਹਾਂ ਮਾਰਕੀਟ ਦੇ ਵਿੱਚ ਫਟੇਰਾ, ਔਨਵਿਕਸ, ਲਿਪੀਡੋਜ਼ ਤੇ ਗੈਟਵੇ। ਔਨਵਿਕਸ ਸੰਭਲ ਦਾ ਹੈ, ਫਟੇਰਾ ਐਫਐਮਸੀ ਦਾ ਹੈ। ਔਨਵਿਕਸ ਦੀ ਮੈਨੂਫੈਕਚਰਿੰਗ ਵੀ ਐਫ ਐਮ ਸੀ ਦੀ ਹੈ। ਲੈਪੀਡੋਜ਼ ਜਿਹੜਾ ਇਹ ਅਡਾਮਾ ਦਾ ਹੈ, ਗੈਟਵੇ ਟਾਟਾ ਰੈਲੀਜ਼ ਦਾ ਹੈ। ਇਹ ਜਿਹੜੇ ਚਾਰੇ ਪ੍ਰੋਡਕਟ ਹੈ, ਇਹਨੂੰ ਆਪਾਂ C T P R ਕਹਿ ਦਿੰਦੇ ਆ ਸਿੱਧੀ ਭਾਸ਼ਾ 'ਚ ਵੀ ਇਹਨਾਂ ਦੇ ਵਿੱਚ ਕੋਰਾਜਨ ਵਾਲਾ ਟੈਕਨੀਕਲ ਹੀ ਹੈ। ਇਹਨਾਂ ਦਾ ਗਰੁੱਪ ਹੈਗਾ ਐਂਥਰੇ ਨੀਲੈਕ ਡਾਈਮਾਈਡ, ਉਸ ਗਰੁੱਪ ਤੋਂ ਹੈ। ਇਸ ਗਰੁੱਪ ਦੀ ਜ਼ਹਿਰ ਜੇ ਆਪਾਂ ਫਾਰ ਐਗਜ਼ਾਮਪਲ ਝੋਨੇ ਤੇ ਬਾਈ ਦਿਨ ਤੋਂ ਲੈ ਕੇ ਤੀਹ ਦਿਨ ਤੱਕ ਪਾ ਦਿੰਨੇ ਆ, ਇਹ ਆਉਣ ਵਾਲੇ ਪੰਜਾਹ ਤੋਂ ਬਵੰਜਾ ਤਰਵੰਜਾ ਦਿਨ ਤੁਹਾਡੇ ਪਲਾਂਟਸ 'ਚ ਰਹਿੰਦੀ ਹੈ, ਯਾਨੀ ਕਿ ਪੈਨੀਕਲ ਸਟੇਜ ਦਾਣੇ ਤੋਂ ਪਹਿਲਾਂ ਪਹਿਲਾਂ ਤੁਹਾਡੇ ਪਲਾਂਟਸ ਦੇ ਵਿੱਚੋਂ ਖਤਮ ਹੋ ਜਾਂਦੀ ਹੈ। ਇਹਦਾ ਦਾਣੇ ਦੇ ਵਿੱਚ ਆਉਣ ਦਾ ਕੋਈ ਮਕਸਦ ਨਹੀਂ ਰਹਿੰਦਾ, ਕਿਉਂਕਿ ਜਿਹੜੀ ਚੀਜ਼ ਦਾਣੇ 'ਚ ਨਹੀਂ ਆ ਰਹੀ, it means ਉਹ ਸੇਫ ਜ਼ਹਿਰ। ਆਪਾਂ ਇਹਨੂੰ ਕਿੱਲੇ ਦੀ ਰਿਕਮੈਂਡਡ ਡੋਜ਼ ਚਾਰ ਕਿਲੋ ਹੈ। ਚਾਰ ਕਿਲੋ ਦੀ ਡੋਜ਼ ਤੇ ਇਹਨੂੰ ਵਰਤ ਕੇ ਵੀਹ ਦਿਨ ਤੋਂ ਲੈ ਕੇ ਅਠਾਈ ਦਿਨ ਤੱਕ ਤੁਸੀਂ ਇਹਨੂੰ ਵਰਤ ਸਕਦੇ ਜੇ। ਫਾਰ ਐਗਜ਼ਾਮਪਲ, ਜਿਸ ਦਿਨ ਤੁਸੀਂ ਇਹ ਜ਼ਹਿਰ ਆਪਣੇ ਖੇਤ ਦੇ ਵਿੱਚ ਪਾਉਣੀ ਹੈ, ਪਾਣੀ ਹੈ ਤਿੰਨ ਤਿੰਨ ਪੋਟੇ ਜਾਂ ਚਾਰ ਚਾਰ ਪੋਟੇ, ਜਿੰਨੀ ਕੁ ਤੁਸੀਂ ਯੂਰੀਆ ਸਮਝਦੇ ਜੇ ਵੀ ਤੁਸੀਂ ਖੇਤ ਦੇ ਵਿੱਚ ਪਾਉਣੀ, ਓਨੀ ਯੂਰੀਆ ਦੇ ਨਾਲ ਇਹਨੂੰ ਪਾ ਕੇ ਉਸ ਪਾਣੀ ਨੂੰ ਜਿਹਦੇ ਵਿੱਚ ਇਹ ਦਵਾਈ ਪਾਈ ਆ, ਜਦ ਤੱਕ ਉਹ ਘਟ ਕੇ ਅੱਧਾ ਪੋਟਾ ਨਹੀਂ ਰਹਿ ਜਾਂਦਾ, ਉਦੋਂ ਤੱਕ ਨਵਾਂ ਪਾਣੀ ਨਹੀਂ ਪਾਉਣਾ। ਫਾਰ ਐਗਜ਼ਾਮਪਲ, ਜਿਸ ਪਾਣੀ ਦੇ ਵਿੱਚ ਇਸ ਦਵਾਈ ਦਾ ਘੋਲ ਬਣਿਆ ਹੈ, ਉਹ ਘੋਲ ਇੱਕ ਵਾਰ ਆਪਣੀ ਸੋਇਲ ਨੂੰ ਤੇ ਪਲਾਂਟਸ ਨੂੰ ਪੀ ਲੈਣ ਦੇਣਾ, ਫਿਰ ਉਦੋਂ ਆਪਾਂ ਨਵਾਂ ਪਾਣੀ ਪਾਉਣਾ। ਇਹ ਤੇ ਹੈਗੀ ਆ ਜੀ ਇੱਕ ਜ਼ਹਿਰ। ਦੋ ਜ਼ਹਿਰਾਂ ਤੁਹਾਨੂੰ ਹੋਰ ਦੱਸਦਾ ਜੀ। ਇੱਕ ਪ੍ਰੋਡਕਟ ਆਉਂਦਾ ਹੈ ਟਾਟਾ ਰੈਲੀਜ਼ ਦਾ ਜ਼ਾਈਗੈਂਟ ਤੇ ਚੰਬਲ ਦਾ ਨਿਡੋਰਾ। ਐਚ ਟੈਕਨੀਕਲ ਹੈਗਾ ਫਲੂਬੇਡੀਅਮਾਈਨ। ਇਹ ਵੀ ਇੱਕ ਸੇਫ ਟੈਕਨੀਕਲ ਆ ਜੀ, ਇਹ ਵੀ ਇੱਕ ਸੇਫ ਟੈਕਨੀਕਲ ਆ। ਇਹਦੇ ਪਾਉਣ ਦੇ ਨਾਲ ਵੀ ਸੁੰਡੀ ਮਰ ਜਾਂਦੀ ਹੈ। ਇਹਦੀ ਡੋਜ਼ ਮੇਰੇ ਖਿਆਲ ਨਾਲ ਚਾਰ ਤੋਂ ਪੰਜ ਕਿਲੋ ਹੈ। ਇਹਦੇ ਪਾਉਣ ਦੇ ਨਾਲ ਵੀ ਸੁੰਡੀ ਆਉਣ ਤੋਂ ਵੀ ਰੁਕਦੀ ਹੈ ਤੇ ਆਈ ਹੋਈ ਵੀ ਮਰ ਜਾਂਦੀ ਹੈ, ਬਸ਼ਰਤੇ ਕਿ ਕਿਤੇ ਤੁਹਾਡੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਹਮਲਾ ਨਾ ਹੋ ਜੇ। ਜੇ ਬਹੁਤ ਜ਼ਿਆਦਾ ਵੱਡਾ ਹਮਲਾ ਵੀ, ਫਿਰ ਤੁਸੀਂ ਇਹਦੀ ਡੋਜ਼ ਕਿਲੋ ਡੇਢ ਕਿਲੋ ਕਿੱਲੇ ਦੀ ਹੋਰ ਵਧਾ ਸਕਦੇ ਜੇ। ਇਹ ਵੀ ਜ਼ਹਿਰ ਸੇਫ ਹੈ, ਇਹ ਵੀ ਦਾਣੇ ਤੱਕ ਨਹੀਂ ਪਹੁੰਚਦੀ, ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਹੋਰ ਜ਼ਹਿਰ ਦੱਸਦਾ ਵੀ ਅਡਾਮਾ ਦਾ ਬਰੋਜ਼ ਨਾਂ ਤੇ ਟੈਕਨੀਕਲ ਆਉਂਦਾ ਹੈ। ਇਹਦੇ ਵਿੱਚ ਕਾਟਾਪ ਵੀ ਹੈ, ਇਹਦੇ ਵਿੱਚ ਅਮੈਕਟਨ ਬੈਂਜ਼ੋਏਟ ਵੀ ਹੈ ਤੇ ਇਹਦੇ ਵਿੱਚ ਥੋੜਾ ਜ਼ਿੰਕ ਵੀ ਹੈ। ਕਈ ਵਾਰ ਹੁੰਦਾ ਆਪਾਂ ਦੋ ਖਾਦਾਂ ਪਾ ਲਈਆਂ, ਸਾਡਾ ਖੇਤ ਤੁਰਿਆ ਨਹੀਂ ਹੈ। ਕਈ ਜਗ੍ਹਾ ਇਸ ਟੈਕਨੀਕਲ ਪਾਉਣ ਤੋਂ ਬਾਅਦ ਚ ਫਾਰਮਰ ਨੇ ਕਿਹਾ, ਭਾਜੀ ਬੜਾ ਵਧੀਆ ਫਾਈਟੋਟੋਨਿਕ ਇਫੈਕਟ ਵੀ ਨਜ਼ਰ ਆਇਆ, ਖੇਤ ਸਾਡਾ ਹਰਿਆ ਭਰਿਆ ਵੀ ਹੋ ਗਿਆ ਹੈ ਤੇ ਸੁੰਡੀ ਵੀ ਜਿਹੜੀ ਸਾਡੇ ਖੇਤ ਦੇ ਵਿੱਚ ਆਈ ਸੀ ਉਹ ਮਰ ਗਈ ਹੈ। ਦੋਸਤੋ, ਇਹਨਾਂ ਦਵਾਈਆਂ ਦੇ ਵਿੱਚੋਂ ਕੋਈ ਵੀ ਦਵਾਈ ਜਿਹੜੀ ਹੈ ਤੁਹਾਡੇ ਕਿਸੇ ਵੀ ਮਿੱਤਰ ਕੀੜੇ ਨੂੰ ਨਹੀਂ ਮਾਰਦੀ, ਗਡੋਇਆ ਨਹੀਂ ਮਾਰਦੀ। ਐਨਵਾਇਰਮੈਂਟ ਫਰੈਂਡਲੀ ਵੀ ਹੈ, ਈਕੋ ਫਰੈਂਡਲੀ ਵੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਐਨਵਾਇਰਮੈਂਟ ਦੇ ਵਿੱਚ ਵੀ ਆਪਣੀ ਜ਼ਹਿਰ ਦੇ ਨਾਲ ਕੋਈ ਇਹ ਗੰਦਗੀ ਨਹੀਂ ਫੈਲਾਉਂਦੀਆਂ। ਇਹ ਮੈਂ ਨਹੀਂ ਕਹਿੰਦਾ, ਇਹ ਰਿਸਰਚ ਕਹਿ ਰਹੀ ਹੈ। ਜੇ ਇਸ ਚੀਜ਼ ਤੇ ਕਿਸੇ ਨੇ ਡਿਬੇਟ ਕਰਨੀ ਹੋਵੇ, ਮੇਰੇ ਨਾਲ ਕਰ ਸਕਦਾ।
ਇੱਕ ਦੋਸਤੋ ਹੋਰ ਟੈਕਨੀਕਲ ਹੈ, ਇੰਡੀਅਨ ਮਲਟੀਨੈਸ਼ਨਲ ਕੰਪਨੀ ਹੈ ਸੁਮਿਲ ਕੈਮੀਕਲ, ਉਹਦਾ ਪ੍ਰੋਡਕਟ ਆਉਂਦਾ ਟਰਾਈਓਨ ਜ਼ੈਡ ਐਫ ਐਸ। ਇਹਦੇ ਵਿੱਚ ਫਿਪਰੋਨਿਲ ਹੈ, ਪਲੱਸ ਸਲਫਰ ਹੈ, ਪਲੱਸ ਜ਼ਿੰਕ ਹੈ। ਇਹ ਉਹਨਾਂ ਖੇਤਾਂ ਲਈ ਜ਼ਰੂਰੀ ਹੈ ਜਿਨ੍ਹਾਂ ਖੇਤਾਂ ਦੇ ਵਿੱਚ ਤੁਸੀਂ ਪਹਿਲੀ ਤੇ ਦੂਜੀ ਯੂਰੀਆ ਪਾ ਲਈ ਹੈ, ਕੁਛ ਨਾਲ ਵੀ ਇੰਪਲੀਮੈਂਟ ਕਰ ਲਿਆ ਵੀ ਤੁਹਾਨੂੰ ਲੱਗ ਰਿਹਾ ਵੀ ਸਾਡਾ ਝੋਨਾ ਨਹੀਂ ਤੁਰਿਆ, ਸਾਡਾ ਝੋਨਾ ਨਹੀਂ ਬਣਿਆ ਤੇ ਦਿਨ ਵੀ ਸਾਨੂੰ ਅਠਾਰਾਂ ਤੋਂ ਵੀਹ ਬਾਈ ਹੋ ਗਏ ਆ ਝੋਨਾ ਲੱਗੇ ਨੂੰ, ਸਾਡੀ ਲਾਸਟ ਯੂਰੀਆ ਦੀ ਡੋਜ਼ ਰਹਿੰਦੀ ਹੈ, ਉਹਦੇ ਨਾਲ ਕੀ ਪਾਈਏ ਵੀ ਸਾਡਾ ਝੋਨਾ ਬਣ ਜੇ। ਕਿਸਾਨ ਦੋਸਤੋ, ਤੁਸੀਂ ਟਰਾਈਓਨ ਜ਼ੈਡ ਐਫ ਐਸ ਨੂੰ ਪਾ ਸਕਦੇ ਜੀ। ਇਹਦੇ ਨਾਲ ਜੇ ਤੁਹਾਡੇ ਖੇਤ ਦੇ ਵਿੱਚ ਕੋਈ ਸੁੰਡੀ ਆਈ ਹੈ, ਸੁੰਡੀ ਮਰ ਵੀ ਜਾਏਗੀ। ਆਉਣ ਵਾਲੇ ਪੱਚੀ ਤੀਹ ਦਿਨ ਸੁੰਡੀ ਆਏਗੀ ਵੀ ਨਹੀਂ, ਯਾਨੀ ਕਿ ਜੋ ਗੋਭ ਵਾਲਾ ਹਮਲਾ ਜਿਹੜਾ ਉਹ ਤੋਂ ਤੁਹਾਡਾ ਖੇਤ ਬਚ ਜਾਏਗਾ। ਸਲਫਰ ਤੇ ਜ਼ਿੰਕ ਹੋਣ ਕਾਰਨ ਜਿਹੜਾ ਤੁਹਾਡਾ ਖੇਤ ਨਹੀਂ ਚੱਲ ਰਿਹਾ, ਬੂਟਿਆਂ ਨੇ ਪੂਰੀ ਠੋਕ ਕੇ ਵਧੀਆ ਫੁਟਾਰ ਨਹੀਂ ਕੀਤੀ ਜਾਂ ਫੁਟਾਰਾਂ ਨਾਲ ਰਲ ਨਹੀਂ ਰਹੀਆਂ ਛੋਟੀਆਂ, ਉਹਨਾਂ ਨੂੰ ਵੀ ਮਚਿਓਰਟੀ ਵਾਲੇ ਪਾਸੇ ਜਾਣ ਦੇ ਵਿੱਚ ਬਹੁਤ ਜ਼ਿਆਦੀ ਸਹਾਇਤਾ ਮਿਲੇਗੀ। ਇਹ ਵਰਲਡ ਦਾ ਪਹਿਲਾ ਇਨਸੈਕਟੀਸਾਈਡ ਤੇ ਫਰਟੀਲਾਈਜ਼ਰ ਪੇਟੈਂਟ ਹੈ, ਪੇਟੈਂਟ ਪ੍ਰੋਡਕਟ ਹੈ। ਇਹ ਮੈਂ ਤੁਹਾਨੂੰ ਕੁਝ ਉਹ ਚੀਜ਼ਾਂ ਦੱਸੀਆਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਖੇਤ ਦੇ ਵਿੱਚ ਆ ਰਹੀ ਸੁੰਡੀ ਨੂੰ ਰੋਕਣ ਤੇ ਨਾ ਪੈਣ ਦੇ ਵਿੱਚ ਸਹਾਇਤਾ ਕਰਨਗੀਆਂ। ਕਿਸਾਨ ਦੋਸਤੋ, ਗੱਲਾਂ ਸਾਰਿਆਂ ਦੀਆਂ ਸੁਣੋ, ਪਰ ਆਪਣਾ ਵੀ ਥੋੜ੍ਹਾ ਬਹੁਤਾ ਦਿਮਾਗ ਵਰਤੋ ਕਿ ਜੇ ਅਸੀਂ ਪੰਜ ਪਰਸੈਂਟ ਦਾ ਨੁਕਸਾਨ ਕਰਾਉਣ ਦੇ ਬਾਅਦ ਇਹਨਾਂ ਦਵਾਈਆਂ ਨੂੰ ਵਰਤਦੇ ਹਾਂ, ਪੰਜ ਪਰਸੈਂਟ ਘੱਟ ਤੋਂ ਘੱਟ ਬੱਤੀ ਸੌ ਪੰਜਾਹ ਰੁਪਈਏ ਦਾ ਨੁਕਸਾਨ ਕਰਕੇ ਫਿਰ ਉੱਪਰ ਪੰਜ ਸੌ ਤੋਂ ਅੱਠ ਸੌ ਰੁਪਈਏ ਦੀ ਦਵਾਈ ਪਾ ਕੇ ਉਸ ਖੇਤ ਦੇ ਵਿੱਚੋਂ ਆਪਾਂ ਸੁੰਡੀ ਦਾ ਖਾਤਮਾ ਕਰਦੇ ਹਾਂ, ਮੁਕਾਉਂਦੇ ਹਾਂ, ਉਹ ਚੰਗਾ ਹੈ ਕਿ ਆਪਾਂ ਪੰਜ ਛੇ ਸੌ ਰੁਪਈਏ ਦਾ ਪ੍ਰੋਡਕਟ ਪਾ ਕੇ ਆਪਣੇ ਖੇਤ ਦੇ ਵਿੱਚ ਸੁੰਡੀ ਆਉਣ ਹੀ ਨਾ ਦਈਏ। ਇਹ ਤੇ ਕੋਈ ਕਹਿ ਨਹੀਂ ਸਕਦਾ ਵੀ ਭਾਜੀ ਇੱਕ ਪਰਸੈਂਟ ਵੀ ਨਹੀਂ ਆਈ। ਇੱਕ ਪਰਸੈਂਟ ਦੋ ਪਰਸੈਂਟ ਦੇ ਵੱਟਾਂ ਦੇ ਲਾਗੇ ਲਾਗੇ ਆਪਾਂ ਕਈ ਵਾਰ ਜਾਂਦੇ ਹਾਂ ਤੇ ਵੱਟਾਂ ਵਾਲੇ ਬੂਟੇ ਖਿੱਚਦੇ ਹਾਂ, ਉਹਦੇ ਵਿੱਚੋਂ ਉਹ ਕਰੂੰਬਲੀਆਂ ਨਿਕਲਦੀਆਂ ਆਉਂਦੀਆਂ, ਉੱਥੇ ਬੰਨੇ ਬੰਨੇ ਹੀ ਉਹ ਸੁੰਡੀ ਲੱਗੀ ਹੁੰਦੀ ਆ ਤੇ ਓਨੇ ਕੁ ਬੂਟੇ ਸੁੱਕ ਜਾਂਦੇ। ਇਸ ਕਰਕੇ ਵੀਰਿਓ, ਇਸ ਵਾਰ ਜਿਹੜੇ ਇਹ ਟੈਕਨੀਕਲ ਆ, ਫਟੇਰਾ, ਔਨਵਿਕਸ, ਲਿਪੀਡੋਜ਼, ਗੈਟਵੇ, ਇਹ ਤੁਹਾਨੂੰ ਪੰਜ ਸੌ ਰੁਪਈਏ ਤੋਂ ਲੈ ਕੇ ਤੇ ਸਾਢੇ ਛੇ ਸੌ ਰੁਪਈਏ ਤੱਕ ਮਿਲ ਜਾਣੇ ਆ। ਜ਼ਾਈਗੈਂਟ ਤੇ ਨਡੋਰਾ ਥੋੜਾ ਮਹਿੰਗਾ ਪ੍ਰੋਡਕਟ ਹੈ। ਬਰੋਜ਼ ਐਵਰੇਜ ਹਜ਼ਾਰ, ਇੱਕ ਹਜ਼ਾਰ ਪੰਜਾਹ, ਟਰਾਈਓਨ ਜ਼ੈਡ ਐਫ ਐਸ ਸਾਢੇ ਕੁ ਤੇਰਾਂ ਸੌ ਦੇ ਲਗਭਗ ਤੁਹਾਨੂੰ, ਕਿਉਂਕਿ ਕੁਝ ਵੀਰਾਂ ਨੇ ਕਿਹਾ ਸੀ ਤੁਸੀਂ ਰੇਟ ਵੀ ਇਹਨਾਂ ਚੀਜ਼ਾਂ ਦੇ ਮੈਂਸ਼ਨ ਕਰਿਆ ਕਰੋ, ਇੱਥੇ ਕੁ ਤੱਕ ਇਹ ਤੁਹਾਨੂੰ ਚੀਜ਼ਾਂ ਮਿਲ ਸਕਦੀਆਂ। ਰਿਐਲਿਟੀ ਇਹ ਜਿੱਥੇ ਜਿੱਥੇ ਇਹ ਪ੍ਰੋਡਕਟ ਪੈਣਗੇ, ਡੈਫੀਨੇਟਲੀ ਪਾਕਟ ਚੋਂ ਲੱਗੇ ਪੈਸਿਆਂ ਨਾਲੋਂ ਵੱਧ ਫਾਇਦਾ ਕਰਕੇ ਦੇਣਗੇ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਤੁਹਾਡਾ ਬੈਨੀਫਿਟ ਨਹੀਂ ਹੋਏਗਾ।
ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਕਿਸਾਨ ਦੋਸਤੋ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ Bal Kheti Chhajjalwaddi ਦੇ ਨਾਂ ਦਾ YouTube ਤੇ ਚੈਨਲ ਸ਼ੁਰੂ ਕੀਤਾ ਹੈ। ਜਿਹੜੇ ਵੀਰ ਦੇਖਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਸਾਡੀਆਂ ਸਲਾਹਾਂ ਦੇ ਨਾਲ ਆਪਣੀਆਂ ਫਸਲਾਂ ਨੂੰ ਚੰਗੀਆਂ ਕਰਦੇ ਜੇ, ਚੰਗੀਆਂ ਹੋ ਜਾਂਦੀਆਂ, ਉਹਦੇ ਮਗਰ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਹੱਥ ਹੈ। ਪਰ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਦੇ ਉੱਤੇ ਕਮੈਂਟ ਵੀ ਜ਼ਰੂਰ ਪਾਇਆ ਕਰੋ। ਖੇਤੀ ਦੇ ਸੰਬੰਧਿਤ ਤੁਹਾਨੂੰ ਕੋਈ ਵੀ ਸਮੱਸਿਆ ਹੋਵੇ, ਚਾਹੇ ਬਾਗਬਾਨੀ ਹੈ, ਚਾਹੇ ਰੂਟੀਨ ਦੀਆਂ ਸਬਜ਼ੀਆਂ ਹੈ, ਚਾਹੇ ਰੂਟੀਨ ਦੀਆਂ ਫਸਲਾਂ ਹੈ, ਕਮਾਦ, ਕਪਾਹ, ਕੁਛ ਵੀ ਹੈ, ਤੁਸੀਂ ਮੇਰੇ ਨਾਲ ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਸੰਪਰਕ ਕਰਕੇ ਯੋਗ ਸਲਾਹਾਂ ਲੈ ਸਕਦੇ। ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ ਮੈਨੂੰ ਬੁੱਧ ਦਿੱਤੀ ਹੈ, ਉਸ ਬੁੱਧੀ ਅਨੁਸਾਰ ਤੁਹਾਡੀ ਫਸਲ ਦਾ, ਤੁਹਾਡੀ ਸਮੱਸਿਆ ਦਾ ਯੋਗ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।